ਗੁਰਦਾਸਪੁਰ 'ਚ ਮੋਬਾਇਲਾਂ ਦੀ ਦੁਕਾਨ 'ਚ ਹੋਈ ਚੋਰੀ, 25 ਲੱਖ ਦੇ ਕਰੀਬ ਹੋਇਆ ਨੁਕਸਾਨ, ਘਟਨਾ CCTV ਵਿੱਚ ਹੋਈ ਕੈਦ, ਪੁਲਿਸ ਕਰ ਰਹੀ ਹੈ ਜਾਂਚ। ਗੁਰਦਾਸਪੁਰ ਵਿੱਚ ਸ਼ਰੇਆਮ ਲੁੱਟਾਂ ਖੋਹਾਂ ਅਤੇ ਚੋਰੀਆਂ ਦਾ ਸਿਲਸਿਲਾ ਜਾਰੀ ਹੈ। ਇਵੇਂ ਲੱਗ ਰਿਹਾ ਹੈ ਕਿ ਜਿਵੇਂ ਪੁਲਿਸ ਸੁਸਤ ਅਤੇ ਚੋਰ ਚੁਸਤ ਨਜ਼ਰ ਆ ਰਹੇ। ਅੱਜ ਗੁਰਦਾਸਪੁਰ ਵਿੱਚ ਮੇਨ ਬਾਜ਼ਾਰ ਗੁਰਦਾਸਪੁਰ ਕਲਾਂ ਕੇਂਦਰ ਦੇ ਸਾਹਮਣੇ ਰੋਹਿਤ ਟੈਲੀਕਾਮ ਦੀ ਦੁਕਾਨ ਦੇ ਉੱਪਰ ਸਵੇਰੇ ਤੜਕਸਾਰ 5 ਦੇ ਕਰੀਬ ਲੁਟੇਰਿਆਂ ਵੱਲੋਂ ਦੁਕਾਨ ਦੇ ਉੱਪਰ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਚੋਰੀ ਦੀ ਸਾਰੀ ਘਟਨਾ CCTV ਕੈਮਰਿਆਂ ਵਿੱਚ ਕੈਦ ਹੋ ਗਈ ਹੈ, ਜਿਸ ਤੋਂ ਬਾਅਦ ਦੁਕਾਨਦਾਰਾਂ ਨੇ ਪੁਲਿਸ ਪ੍ਰਸ਼ਾਸਨ ਖਿਲਾਫ ਰੋਸ ਜਤਾਉਂਦਿਆਂ ਹੋਇਆ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਸ ਚੋਰੀ ਨੂੰ ਜਲਦ ਟਰੇਸ ਨਾ ਕੀਤਾ ਗਿਆ ਤਾਂ ਗੁਰਦਾਸਪੁਰ ਦੇ ਵਿੱਚ ਚੱਕਾ ਜਾਮ ਕੀਤਾ ਜਾਵੇਗਾ ਅਤੇ 2024 ਦੀਆਂ ਚੋਣਾਂ ਦਾ ਵੀ ਬਾਈਕਾਟ ਕੀਤਾ ਜਾਵੇਗਾ। ਉੱਥੇ ਹੀ ਪੀੜਤ ਦੁਕਾਨਦਾਰ ਰੋਹਿਤ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਅਤੇ ਸ਼ਟਰ ਦੇ ਤਾਲੇ ਤੋੜ ਕੇ ਲੁਟੇਰਿਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਮਹਿੰਗੇ ਫੋਨਾਂ ਨੂੰ ਚੋਰੀ ਕੀਤਾ ਗਿਆ ਹੈ, ਜਿਨ੍ਹਾਂ ਦੀ ਕੀਮਤ ਲਗਭਗ 25 ਲੱਖ ਰੁਪਏ ਦੇ ਕਰੀਬ ਹੈ। ਜਿੱਥੇ ਵਪਾਰ ਮੰਡਲ ਦੇ ਪ੍ਰਧਾਨ ਦਰਸ਼ਨ ਮਹਾਜਨ ਅਤੇ ਸਮਾਜ ਸੇਵਕਾਂ ਨੇ ਪੁਲਿਸ ਪ੍ਰਸ਼ਾਸਨ ਦੇ ਉੱਪਰ ਗੁੱਸਾ ਕੱਢਦਿਆਂ ਹੋਇਆ ਚੇਤਾਵਨੀ ਦਿੱਤੀ ਹੈ ਕਿ ਲਗਾਤਾਰ ਗੁਰਦਾਸਪੁਰ ਦੇ ਵਿੱਚ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜਿੱਥੇ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਸ ਚੋਰੀ ਨੂੰ ਟਰੇਸ ਨਾ ਕੀਤਾ ਗਿਆ ਤਾਂ ਸ਼ਹਿਰ ਵਿੱਚ ਚੱਕਾ ਜਾਮ ਕੀਤਾ ਜਾਵੇਗਾ ਅਤੇ 2024 ਦੀਆਂ ਚੋਣਾਂ ਦਾ ਵੀ ਬਾਈਕਾਟ ਕੀਤਾ ਜਾਵੇਗਾ।
ਕੀ ਨਾਂ ਆ ਤੇ ਕਿਹੜਾ ਟੈਲੀਕਾਮ ਆ ਤੇ ਕਿੰਨੇ ਵਜੇ ਇਹ ਘਟਨਾ ਨੂੰ ਵਾਰਦਾਤ ਦਿੱਤੀ ਗਈ ਆ?
ਭਾਈ, ਰੋਹਿਤ ਆਪਟੀਕਲ ਐਂਡ ਟੈਲੀਕਾਮ ਆ ਮੇਰਾ, ਸਦਰ ਬਾਜ਼ਾਰ ਦੇ ਵਿੱਚ, ਕਬਾੜੀ ਵਾਲੀ ਗਲੀ ਵਿੱਚ। ਭਾਈ, ਸਵੇਰੇ ਮੈਂ ਆ ਕੇ ਸ਼ਟਰ ਖੋਲ੍ਹਿਆ ਵਾ, ਤਾਂ ਜਦੋਂ ਮੈਂ ਸ਼ਟਰ ਚੁੱਕਿਆ ਵਾ ਤੇ ਖੋਲ੍ਹਿਆ ਵਾ ਤੇ ਪਹਿਲਾਂ ਚੁਕੋਇਆ ਹੋਇਆ ਸੀ ਸ਼ਟਰ, ਤੇ ਮੈਨੂੰ ਲੱਗਿਆ ਕਿ ਕੋਈ ਗੜਬੜ ਹੋਈ ਆ। ਜਦੋਂ ਮੈਂ ਤਾਲੇ ਖੋਲ੍ਹ ਕੇ ਦੇਖਿਆ ਤੇ ਅੰਦਰ ਮੋਬਾਈਲ ਕੋਈ ਨਹੀਂ ਸੀ ਹੈਗਾ। ਤੇ ਇਹ ਕੰਮ ਹੋਇਆ ਵਾ 5 ਵਜੇ ਦੇ ਏੜ ਗੇੜ ਵਿੱਚ। ਤੇ ਅੱਧਾ ਘੰਟਾ।
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਮੇਰਾ ਭਾਜੀ 25 ਤੋਂ 30 ਲੱਖ ਦੇ ਵਿੱਚ ਨੁਕਸਾਨ ਹੋਇਆ ਵਾ। ਮੇਰੇ ਮੋਬਾਈਲ ਡੱਬੇ ਛੱਡ ਗਏ ਆ ਤੇ ਮੋਬਾਈਲ ਵਿੱਚੋਂ ਕੱਢ ਕੇ ਸਾਰੇ ਲੈ ਗਏ ਆ। ਤੇ ਬਾਕੀ ਉਹਨਾਂ ਦੀ CCTV ਵਿੱਚ ਆ ਗਏ ਆ, ਉਹਨਾਂ ਦੀ ਵੀਡੀਓ ਅਸੀਂ ਕੱਢ ਦਾਂਗੇ ਤੁਹਾਨੂੰ।
CCTV ਦੇ ਵਿੱਚ ਆਇਆ?
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਵੇਰੇ ਭਈਆ ਜਦੋਂ ਸ਼ਟਰ ਚੁੱਕਿਆ ਤੇ ਅੰਦਰ ਮੋਬਾਈਲ ਕੋਈ ਨਹੀਂ ਸੀਗਾ, ਤੇ ਜਦੋਂ ਚੈੱਕ ਕੀਤਾ ਸੀ ਫਿਰ ਸ਼ਟਰ ਖਿੱਚ ਕੇ ਦੇ ਵਿੱਚੋਂ ਇੱਕ ਬੰਦਾ ਉਹਨਾਂ ਨੇ ਵਿੱਚ ਵਾੜਿਆ।
ਕੈਸ਼ ਵੀ ਹੈਗਾ ਸੀ ਕੋਈ?
ਕੈਸ਼ ਨਹੀਂ ਸੀ ਹੈਗਾ, ਕੈਸ਼ ਦਾ ਬਚਾਅ।
ਕਿੰਨੀ ਚੋਰੀ ਹੋਈ ਹੈ?
ਚੋਰੀ ਭਾਜੀ ਐਸਟੀਮੇਟ 25 ਤੋਂ 30 ਲੱਖ ਦੇ ਵਿੱਚ ਹੋਈ ਹੈ। ਬਾਕੀ ਹੁਣ ਅਸੀਂ ਨੰਬਰ ਟਰੇਸ ਕਰਾਂਗੇ, ਜਿਹੜੇ ਉਹ ਹੈਗੇ ਆ ਲਿਖਾਂਗੇ IMEI, ਫਿਰ ਪਤਾ ਲੱਗਾ। ਮੰਗ ਕਰਦੇ ਹਾਂ ਸਾਨੂੰ ਕੋਈ ਸਾਡੇ ਕੋਲ ਪੁਲਿਸ ਵਾਲੇ ਸਵੇਰੇ ਇੱਕ ਬੰਦਾ ਉਹਨਾਂ ਨੇ ਭੇਜਿਆ ਵਾ, ਦੇਖ ਕੇ ਚਲ ਗਿਆ ਵਾ, ਕੋਈ
ਪੁਲਿਸ ਅਧਿਕਾਰੀ
ਕੋਈ ਕਾਰਵਾਈ ਨਹੀਂ।
ਕਾਰਵਾਈ ਨਹੀਂ ਹਲੇ ਹੋਈ। ਕੋਈ ਸਾਡੇ ਕੋਈ ਫਿੰਗਰਪ੍ਰਿੰਟ ਨਹੀਂ ਲੈਣ ਆਏ, ਕੋਈ
ਦੂਰੀ ਤੇ ਚੌਂਕੀ ਹੈ
10 ਮਿੰਟ ਕਹਿੰਦਾ, 5 ਮਿੰਟ ਦੀ
ਕੁੱਤਾ ਨਹੀਂ ਲਿਆਏ ਸੁੰਘਣ ਵਾਲਾ ਕਿ ਬੰਦਾ ਦਾ ਪਤਾ ਲੱਗ ਸਕੇ। ਅਸੀਂ ਬੜੇ ਪਰੇਸ਼ਾਨ ਆ, ਸਾਨੂੰ ਇਨਸਾਫ ਦਿੱਤਾ ਜਾਏ। ਸਾਨੂੰ ਇਹ ਚਾਹੁੰਦੇ ਹਾਂ।
100 ਗਜ ਦੀ ਦੂਰੀ ਦੇ ਉੱਪਰ ਪੁਲਿਸ ਸਟੇਸ਼ਨ ਹੈ।
ਸਾਡੇ ਬਿਲਕੁਲ ਨੇੜੇ ਪੁਲਿਸ ਸਟੇਸ਼ਨ ਆ, ਕੋਈ ਦੂਰ ਨਹੀਂ ਹੈਗਾ।
100 ਗਜ ਦੀ ਦੂਰੀ ਤੇ ਪੁਲਿਸ ਸਟੇਸ਼ਨ ਹੈ।
ਅਸੀਂ ਸਵੇਰ ਦੇ ਖੱਜਲ ਹੋਣ ਦੇ।
ਬੰਦੇ ਕਿੱਦਾਂ ਦੇ ਲੱਭੇ ਕੋਈ CCTV ਦੇ ਵਿੱਚ ਬੰਦੇ
ਹਾਂਜੀ
ਪੰਜ ਨੇ,
ਲੱਭੇ?
ਸਰ, ਲੜਕੇ ਆ ਕੋਈ 20 22 ਸਾਲ ਦੇ ਇੰਨੀ ਕੁ ਉਮਰ ਦੇ ਵਿੱਚ ਹੈਗੇ ਆ ਉਹਨਾਂ ਦੀ।
ਪੰਜ ਨੇ,
ਔਰ ਪੰਜ ਬੰਦੇ, ਇੱਕ ਅੰਦਰ ਵੜਿਆ, ਚਾਰ ਬਾਹਰ ਸੀਗੇ।
ਪੰਜ ਨੇ।
ਮਹੰਤ ਸਾਹਿਬ, ਤੁਸੀਂ ਪ੍ਰਧਾਨ ਹੋ, ਲਗਾਤਾਰ ਹੀ ਦੁਕਾਨਦਾਰਾਂ ਨੂੰ ਟਾਰਗੇਟ ਬਣਾਇਆ ਜਾ ਰਿਹਾ ਆ ਤੇ ਕਿੱਦਾਂ ਦੇਖਦੇ ਹੋ, ਲਗਾਤਾਰ ਦੁਕਾਨਾਂ ਤੇ ਚੋਰੀਆਂ ਹੋ ਰਹੀਆਂ ਆ, ਕਦੀ ਦੁਕਾਨਾਂ ਦੇ ਬਾਹਰ ਗਾਹਕਾਂ ਦੀਆਂ ਚੋਰੀਆਂ ਹੋ ਰਹੀਆਂ, ਸਕੂਟਰ ਮੋਟਰਸਾਈਕਲ ਚੋਰੀ ਹੋ ਰਹੇ ਆ, ਅੱਜ ਦੁਕਾਨ ਤੋੜੀ ਗਈ ਆ, 25 ਲੱਖ ਭਾਜੀ ਕਹਿ ਰਹੇ ਆ ਨੁਕਸਾਨ ਹੋ ਗਿਆ। ਕਿੱਦਾਂ ਦੇਖਦੇ ਹੋ ਸ਼ਹਿਰ ਵਿੱਚ ਕੀ ਹੋ ਰਿਹਾ ਆ?
ਸ਼ਹਿਰ ਵਿੱਚ ਜੇ ਮੈਂ ਕਹਿ ਸਕਦਾ ਵੀ ਅੱਜ ਜੰਗਲ ਦਾ ਰਾਜ ਹੈ, ਇੱਥੇ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਗੁਰਦਾਸਪੁਰ ਸ਼ਹਿਰ ਦੇ ਵਿੱਚ ਸਵੇਰੇ ਮੋਟਰਸਾਈਕਲ ਚੋਰੀ ਹੋ ਜਾਂਦੇ ਨੇ, ਬਾਜ਼ਾਰ ਦੇ ਵਿੱਚ ਸਨੈਚਿੰਗ ਹੋ ਜਾਂਦੀ ਹੈ, ਚੌਂਕਾਂ ਦੇ ਵਿੱਚ ਪਰਸ ਖੋਏ ਜਾਂਦੇ ਨੇ, ਘਰ ਦੇ ਦਰਵਾਜ਼ਿਆਂ ਦੇ ਅੱਗੇ ਵਾਲੀਆਂ ਖੋਲੀਆਂ ਜਾਂਦੀਆਂ ਨੇ। ਮੈਂ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਗੁਰਦਾਸਪੁਰ ਸ਼ਹਿਰ ਦੇ ਨਾਂ 'ਚ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਹੈਗੀ ਕਿ ਨਹੀਂ ਹੈਗੀ? ਐਸਐਸਪੀ ਸਾਹਿਬ ਨੇ 8 8 ਡਿਊਟੀ ਲਾਈ ਹੈ ਪੀਸੀਆਰ ਵਾਲਿਆਂ ਦੀ। ਇਹ ਜ਼ਿੰਮੇਵਾਰੀ 8 ਤੋਂ 8 ਪੀਸੀਆਰ ਵਾਲੇ ਜਵਾਬ ਦੇਣ ਕਿ 8 ਤੋਂ 8 ਕੀ ਕਰਦੇ ਨੇ, ਕਿੱਥੇ ਬਹਿੰਦੇ ਨੇ, ਕਿੱਥੇ ਸੌਂਦੇ ਨੇ, ਕਿਉਂਕਿ ਇਹ ਉਹਨਾਂ ਦੇ ਟਾਈਮ ਵਿੱਚ ਚੋਰੀ ਹੋਈ ਹੈ। 5 ਵਜੇ ਦੁਕਾਨ ਤੇ ਚੋਰੀ ਹੋਣਾ, ਜਦੋਂ ਕਿ ਆਮ ਗਰਮੀਆਂ ਦੇ ਨਾਲ ਦਿਨ ਚੜ੍ਹ ਜਾਂਦਾ, ਤੇ ਪੀਸੀਆਰ ਵਾਲੇ 5 ਵਜੇ ਕਿੱਥੇ ਸੌਂਦੇ ਸੁੱਤੇ ਦੇ ਸੀ? ਮੈਂ ਐਸਐਸਪੀ ਸਾਹਿਬ ਤੋਂ ਮੰਗ ਕਰਦਾ ਵੀ ਇਹ ਚੋਰੀ ਨੂੰ ਸੀਰੀਅਸਲੀ ਲਿਆ ਜਾਵੇ, ਇਹਨੂੰ ਜਲਦੀ ਤੋਂ ਜਲਦੀ ਟਰੇਸ ਕੀਤਾ ਜਾਵੇ। ਉਹ ਨਾ ਹੋਵੇ ਕਿ ਪਿਛਲੀਆਂ ਚੋਰੀਆਂ ਨੂੰ ਵੀ ਇਹੀ ਟਰੇਸ ਕਰਾਉਣ ਵਾਸਤੇ ਸਾਨੂੰ ਕੋਈ ਐਸਾ ਸਟੈਪ ਚੁੱਕਣਾ ਪੈ ਜਾਵੇ, ਵਪਾਰ ਮੰਡਲ ਨੂੰ ਸਾਨੂੰ ਧਰਨਾ ਪਿਆ ਤੇ ਧਰਨਾ ਵੀ ਦਿਆਂਗੇ, ਜੇ ਸਾਨੂੰ ਸ਼ਹਿਰ ਬੰਦ ਕਰਨਾ ਪਿਆ ਆਪਣੇ ਇਨਸਾਫ ਲਈ ਤੇ ਸ਼ਹਿਰ ਬੰਦ ਵੀ ਕਰਾਵਾਂਗਾ, ਕਿਉਂਕਿ ਇਹ ਜਿਹੜੇ ਪੀਸੀਆਰ ਪ੍ਰਸ਼ਾਸਨ, ਮੈਂ ਬਹੁਤ ਦੇਖਦਾ ਇਹਨਾਂ ਨੂੰ ਕਿ ਜਦੋਂ ਰਾਤ ਨੂੰ ਆਮ ਘਰਾਂ ਦਾ ਕੋਈ ਬੱਚਾ ਰਾਤ ਨੂੰ ਬਾਹਰ ਆ ਜਾਂਦਾ ਤਾਂ ਉਸ ਟਾਈਮ ਤੇ ਇਹਨਾਂ ਨੂੰ ਇਹ ਕ੍ਰਿਮੀਨਲ ਨਜ਼ਰ ਆਉਂਦੇ ਨੇ, ਉਸ ਟਾਈਮ ਤੇ ਕ੍ਰਾਈਮ ਹੁੰਦਾ ਵਾ ਤੇ ਚੁੱਕ ਕੇ ਥਾਣੇ ਲੈ ਜਾਂਦੇ ਨੇ। ਜਦੋਂ ਕਿ ਆ ਪੰਜ ਪੰਜ ਛੇ ਛੇ ਬੰਦੇ ਆ ਕੇ ਦੁਕਾਨਾਂ ਦੇ ਸ਼ਟਰ ਤੋੜ ਕੇ ਅੰਦਰ ਵੜ ਜਾਂਦੇ, ਚੋਰੀਆਂ ਕਰਦੇ ਨੇ, ਉਸ ਵੇਲੇ ਪੀਸੀਆਰ ਕਿੱਥੇ ਹੁੰਦੀ ਹੈ? ਮੈਂ ਪੁੱਛਣਾ ਚਾਹੁੰਦਾ ਐਸਐਸਪੀ ਸਾਹਿਬ ਨੂੰ। ਇਹ ਗੁਰਦਾਸਪੁਰ ਸ਼ਹਿਰ ਅੱਜ ਅਮਨ ਅਮਾਨ ਬਿਲਕੁਲ ਖਤਮ ਹੋ ਚੁੱਕਾ। ਦਿਨ ਰਾਤ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਪਏ ਨੇ ਔਰ ਮੈਂ ਮੰਗ ਕਰਦਾ ਇੱਕੋ ਹੀ ਕਿ ਜਲਦੀ ਤੋਂ ਜਲਦੀ ਇਸ ਨੂੰ ਟਰੇਸ ਕੀਤਾ ਜਾਵੇ, ਨਹੀਂ ਤੇ ਅਸੀਂ ਥੋੜੀ ਦੇਰ ਲਈ ਆਪਣਾ ਫੈਸਲਾ ਲੈ ਕੇ ਤੇ ਇਹ ਚੌਂਕ ਦੇ ਵਿੱਚ ਧਰਨਾ ਵੀ ਦੇਵਾਂਗੇ ਔਰ ਇਹ ਪ੍ਰਸ਼ਾਸਨ ਦੇ ਅੱਖਾਂ ਖੁਲਾਵਾਂਗੇ।
ਜਿੰਦਰ ਭਾਜੀ, ਕੀ ਗੱਲ ਹੋਈ ਆ, ਕੀ ਕਹਿਣਾ ਚਾਹੋਗੇ ਜੀ?
ਉਹ ਰੋਹਿਤ ਟੈਲੀਕਾਮ ਆ ਕਲਾ ਕੇਂਦਰ ਦੇ ਬਾਹਰ ਰੋਹਿਤ ਟੈਲੀਕਾਮ, ਸਾਨੂੰ ਜਦੋਂ ਪਤਾ ਲੱਗਾ ਵੀ ਇੱਥੇ ਅੱਜ ਬੜੀ ਵੱਡੀ ਸਵੇਰੇ ਤੜਕਸਾਰ ਦੇ ਵਿੱਚ ਇੱਕ ਬੜਾ ਵੱਡਾ ਡਾਕਾ ਪੈ ਗਿਆ। ਉਹਦਾ ਜਿੰਨਾ ਹੀ ਸਮਾਨ, ਨਵੀਂ ਦੁਕਾਨ ਉਹਨੇ ਸ਼ੋਰੂਮ ਆਪਣਾ ਬਣਾਇਆ, ਉਹ ਸਾਡੇ ਭਾਈ ਨੇ, ਇੰਨਾ ਵਧੀਆ ਬੰਦਾ ਵਾ ਗੁਰਦਾਸਪੁਰ ਸ਼ਹਿਰ ਦੇ ਵਿੱਚ, ਉਹ ਜਿੰਨਾ ਉਹਦਾ ਸਮਾਨ ਸੀ ਮਹਿੰਗੇ ਤੋਂ ਮਹਿੰਗੇ ਉਹਦੇ ਐਪਲ ਦੇ ਆਈਫੋਨ, ਕਈ ਤਰ੍ਹਾਂ ਦੇ ਫੋਨ ਸੀ ਜਿਹੜੇ ਲਗਭਗ 30-35 ਲੱਖ ਰੁਪਏ ਦਾ ਉਹਦਾ ਨੁਕਸਾਨ ਹੋਇਆ। ਬੜੀ ਸ਼ਰਮ ਵਾਲੀ ਗੱਲ ਹੈ, ਗੁਰਦਾਸਪੁਰ ਦੇ ਐਸਐਸਪੀ ਵਾਸਤੇ ਬੜੀ ਸ਼ਰਮ ਵਾਲੀ ਗੱਲ ਹੈ ਭਈ ਲਗਾਤਾਰ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਵਿੱਚ ਫਲੈਗ ਮਾਰਚ ਕੱਢਦੇ ਆ, ਰੋਜ਼ ਹੀ ਆਪਣੀਆਂ ਵੀਡੀਓ ਬਣਾ ਕੇ ਡੀਜੀਪੀ ਸਾਹਿਬ ਨੂੰ ਪਾਉਂਦੇ ਆ, ਡੀਜੀਪੀ ਸਾਹਿਬ ਨੂੰ ਦੱਸ ਰਹੇ ਆ ਭਈ ਸ਼ਹਿਰ ਦੇ ਵਿੱਚ ਵੇਖੋ ਸਾਡੀ ਰਹਿਨੁਮਾਈ ਦੇ ਵਿੱਚ ਕਿੰਨਾ ਅਮਨ ਅਮਾਨ ਹੈ। ਮੈਂ ਐਸਐਸਪੀ ਸਾਹਿਬ ਗੁਰਦਾਸਪੁਰ ਨੂੰ ਪੁੱਛਣਾ ਚਾਹੁੰਦਾ, ਕਿੱਥੇ ਨੇ ਤੁਹਾਡੇ ਗੁਰਦਾਸਪੁਰ ਦੇ ਐਸਐਚਓ? ਕਿੱਥੇ ਹੈ ਗੁਰਦਾਸਪੁਰ ਡੀਐਸਪੀ ਸਿਟੀ? ਕਿੱਥੇ ਹੈ? ਕਿੱਥੇ ਹੈ ਗੁਰਦਾਸਪੁਰ ਦੀਆਂ ਪੀਸੀਆਰ ਦੀਆਂ ਟੀਮਾਂ? ਕਿੱਥੇ ਉਹਨਾਂ ਦੀਆਂ ਪੈਟਰੋਲਿੰਗ ਟੀਮਾਂ? ਕਿੱਥੇ? ਅੱਜ ਸਵੇਰੇ ਤੜਕਸਾਰ 5 ਵਜੇ ਡਾਕਾ ਪਿਆ ਵਾ। ਸ਼ਰਮ 'ਚ ਡੁੱਬ ਕੇ ਮਰ ਜਾਣਾ ਚਾਹੀਦਾ ਗੁਰਦਾਸਪੁਰ ਦੀ ਸਾਰੀ ਪੁਲਿਸ ਨੂੰ ਤੇ ਇਹਨਾਂ ਦੇ ਪੁਲਿਸ ਮੁਖੀ ਨੂੰ। ਇਹ ਥੋੜੇ ਦਿਨ ਪਹਿਲਾਂ ਵੇਖੋ, ਅੱਜ 5 ਵਜੇ ਜਿਹੜਾ ਸਵੇਰੇ ਤੜਕਸਾਰ ਡਾਕਾ ਪਿਆ, ਇਹਨਾਂ ਦੀਆਂ ਕਿੱਥੇ ਪੁਲਿਸ ਪੈਟਰੋਲ ਪਾਰਟੀਆਂ ਕਰਦੀਆਂ ਪਈਆਂ ਸੀ? ਕਿੱਥੇ ਸੀ ਇਹਨਾਂ ਦੀ ਡਿਊਟੀ? ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਭਈ ਇਹ ਥੋੜੇ ਦਿਨ ਪਹਿਲਾਂ ਗੁਰਦਾਸਪੁਰ ਅਮਾਵੜਾ ਚੌਂਕ ਦੇ ਵਿੱਚ ਇੱਕ ਸਰਦਾਰ ਤਿਬੜੀ ਦੇ ਉੱਤੋਂ ਸੌਦਾ ਲੈਣ ਵਾਸਤੇ ਕਰਿਆਨੇ ਦੀ ਦੁਕਾਨ ਤੇ ਆਏ। ਉਸ ਜਿੱਥੋਂ ਸੌਦਾ ਲੈ ਰਹੇ ਉਹਦੇ ਬਾਹਰ ਉਹਨਾਂ ਨੇ ਆਪਣੀ ਐਕਟਿਵਾ ਲਾਈ। 2 ਮਿੰਟ ਦੇ ਵਿੱਚ ਉਹਨਾਂ ਦੀ ਐਕਟਿਵਾ ਲੈ ਕੇ ਜਿਹੜੇ ਲੋਕ ਉੱਥੋਂ ਬੰਦੇ ਲੈ ਕੇ ਨਿਕਲ ਗਏ। ਜੇਕਰ ਉਸੇ ਟਾਈਮ ਹੀ ਪਰ ਜੇ ਪੱਤਰਕਾਰਾਂ ਨੂੰ ਪਤਾ ਲੱਗ ਸਕਦਾ ਤੇ ਪੁਲਿਸ ਨੂੰ ਵੀ ਹਰ ਇਨਫੋਰਮੇਸ਼ਨ ਹੁੰਦੀ ਹੈ। ਮੈਂ ਕਹਿੰਦਾ ਗੁਰਦਾਸਪੁਰ ਸ਼ਹਿਰ ਦੇ ਵਿੱਚ ਆਏ ਦਿਨ ਜਿੰਨੀਆਂ ਚੋਰੀਆਂ ਹੋਣ ਡਈਆਂ, ਇਹਦੇ ਵਿੱਚ ਗੁਰਦਾਸਪੁਰ ਪੁਲਿਸ ਦਾ ਇੱਕ ਬੜਾ ਵੱਡਾ ਹੱਥ ਹੈ, ਜਿਹੜੇ ਕਿ ਸਵੇਰੇ ਚੋਰੀਆਂ ਹੋਣ ਤੋਂ ਪਹਿਲਾਂ ਹੀ।
ਇਹ ਸਾਹਮਣੇ ਸਾਹਮਣੇ ਚੌਂਕੀ ਆ ਜੀ, ਕੁਛ ਹੀ ਫੁੱਟ ਤੇ ਦੂਰੀ ਤੇ ਥਾਣਾ ਆ, ਕੁਛ ਹੀ ਦੂਰੀ ਤੇ ਥਾਣਾ ਹੈ ਤੇ ਅਜੇ ਤੱਕ ਪੁਲਿਸ ਨਹੀਂ ਆਈ।
ਇਹਦੇ ਤੋਂ ਮੈਨੂੰ ਇਹ ਵੀ ਪਤਾ ਲੱਗਾ ਭਈ ਇੱਥੇ ਐਸਐਚਓ ਸਾਹਿਬ ਦੀਆਂ ਕੋਈ ਟੀਮਾਂ ਆਉਣੀਆਂ ਸੀ ਜਿਨ੍ਹਾਂ ਨੇ ਫਿੰਗਰਪ੍ਰਿੰਟ ਲੈਣੇ ਸੀ। ਆਹ ਵੇਖੋ, ਸਵੇਰੇ 5 ਵਜੇ ਦਾ ਕਾਂਡ ਹੋਇਆ, ਇਸ ਵੇਲੇ 11:45 ਦਾ ਟਾਈਮ ਹੋ ਗਿਆ, ਕੋਈ ਇੱਥੇ ਅਧਿਕਾਰੀ ਆਣ ਕੇ ਫਿੰਗਰਪ੍ਰਿੰਟ ਨਹੀਂ ਲੈਣ ਆਇਆ। ਬੜੀ ਸ਼ਰਮਨਾਕ ਗੱਲ ਹੈ। ਮੈਂ ਐਸਐਸਪੀ ਗੁਰਦਾਸਪੁਰ ਤੋਂ ਮੰਗ ਕਰਦਾ ਕਿ ਜੇਕਰ ਆਹ ਚੋਰੀ ਨਾ ਟਰੇਸ ਹੋਈ, ਅਸੀਂ ਗੁਰਦਾਸਪੁਰ ਸ਼ਹਿਰ ਆਉਣ ਵਾਲੇ ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਸਾਰੇ ਸ਼ਹਿਰ ਨੂੰ ਅਸੀਂ ਇਹ ਕਹਾਂਗੇ ਭਈ ਕੋਈ ਵੀ ਕਿਸੇ ਕੈਂਡੀਡੇਟ ਨੂੰ ਵੋਟ ਨਾ ਪਾਵੇ ਜਿੰਨਾ ਚਿਰ ਸਾਡੇ ਭਰਾ ਦੀ ਚੋਰੀ ਟਰੇਸ ਨਹੀਂ ਹੋ ਜਾਂਦੀ। ਜਿੰਨੀਆਂ ਸ਼ਹਿਰ 'ਚ ਚੋਰੀਆਂ ਹੋਈਆਂ, ਇਹ ਐਸਐਸਪੀ ਸਾਹਿਬ ਦੀ ਜ਼ਿੰਮੇਵਾਰੀ ਹੈ। ਉਹਨਾਂ ਕੋਲ ਬੜੀਆਂ ਵੱਡੀਆਂ ਇੰਟੈਲੀਜੈਂਸੀਆਂ ਨੇ, ਉਹ ਕਿਸੇ ਤਰ੍ਹਾਂ ਵੀ ਇਹ ਚੋਰੀਆਂ ਟਰੇਸ ਕਰਾਉਣ, ਨਹੀਂ ਤੇ ਸ਼ਹਿਰ ਦੇ ਵਿੱਚ ਅਸੀਂ ਇੱਕ ਬੜੀ ਵੱਡੀ ਬੰਦ ਦੀ ਕਾਲ ਦੇਣ ਜਾ ਰਹੇ ਹਾਂ। ਬਹੁਤ ਸ਼ਰਮਨਾਕ ਗੱਲ ਹੈ ਗੁਰਦਾਸਪੁਰ ਪੁਲਿਸ ਵਾਸਤੇ।
ਚੋਰੀ ਹੋਈ ਆ ਔਰ ਵੱਡੀ ਚੋਰੀ ਹੋਈ ਆ 5 ਵਜੇ ਦੇ ਕਰੀਬ, 5 ਦੇ ਕਰੀਬ CCTV ਦੱਸੇ ਜਾ ਰਹੇ ਆ ਔਰ ਲਗਾਤਾਰ ਚੋਰੀਆਂ ਸ਼ਹਿਰ ਦੇ ਵਿੱਚ ਵੱਧਦੀਆਂ ਪਈਆਂ, ਕੀ ਕਹਿਣਾ ਚਾਹੋਗੇ?
ਮੈਂ ਹੁਣੇ ਮੌਕੇ ਤੇ ਪਹੁੰਚਿਆ ਜੀ, ਮੈਨੂੰ ਹੁਣੇ ਇਨਫੋਰਮੇਸ਼ਨ ਮਿਲੀ ਸੀ ਤੇ ਥੈਫਟ ਦਾ ਇਨਸੀਡੈਂਟ ਦੀ ਸਾਡੇ ਕੋਲ ਹੋਈ ਹੈ ਰਿਪੋਰਟ ਤੇ ਉਹ 'ਚ ਕਾਫੀ ਸਾਡੇ ਕੋਲ ਕਲੂ ਮਿਲੇ ਹੋਏ ਆਲਰੇਡੀ, ਜਿੰਨਾ ਕੁ ਉਹਨਾਂ ਸਾਨੂੰ ਦੱਸਿਆ ਦੁਕਾਨਦਾਰ ਨੇ। ਕੋਈ ਗੱਲ ਨਹੀਂ, ਜਲਦੀ ਟਰੇਸ ਹੋ ਜਾਏਗਾ ਜੀ ਇਹ।
ਦੁਕਾਨਦਾਰਾਂ ਨੇ ਸਰ ਇੱਕ ਚੇਤਾਵਨੀ ਵੀ ਕਹਿ ਦਈਏ ਸਿੱਧੀ ਸਿੱਧੀ ਦੇ ਦਿੱਤੀ ਹੈ ਕਿ ਜੇ ਨਾ ਟਰੇਸ ਹੋਇਆ ਤੇ ਧਰਨਾ ਲੱਗੇਗਾ ਤੇ ਬਾਜ਼ਾਰ ਜਿਹੜੇ ਆ ਬੰਦ ਕੀਤੇ ਜਾਣਗੇ।
ਕੋਈ ਗੱਲ ਨਹੀਂ ਜੀ, ਡੈਫੀਨੇਟਲੀ ਟਰੇਸ ਹੋ ਜਾਏਗਾ ਜੀ, ਇਹੋ ਜਿਹੀ ਨੌਬਤ ਨਹੀਂ ਆਏਗੀ ਜੀ ਕੋਈ ਵੀ।